ਮੇਰਾ ਨਾਮ ਗੋਪਾਲ ਦੰਗਲ ਗੋਪਾਲ ਜੀ ਕਿਹਦਾ ਆਇਆ ਹੈ ਇਹ ਇਹ ਜਟਪੁਰ ਕਿੱਧਰੋਂ ਆਉਂਦਾ ਸੀ ਮੁੰਡਾ ਮੁੰਡਾ ਆਪਣੇ ਘਰੋਂ ਨਿਕਲ ਗਏ ਜਟਪੁਰ ਆਹਾਂਜੀ ਮੋੜ ਤੋਂ ਆ ਰਿਹਾ ਜੀ ਹਾਂਜੀ ਗੱਡੀ ਇਹ ਕਿੱਧਰੋਂ ਆ ਰਹੀ ਹੈ ਇੱਕ ਸ਼ਹਿਰ ਪਰੋਂ ਆ ਰਹੀ ਹੈ ਜੀ ਠੀਕ ਹੈ ਤੇ ਕਿੰਨੀ ਸਪੀਡ ਸੀ ਗੱਡੀ ਗੱਡੀ ਬਹੁਤ ਆ ਤਾਂ ਬਹੁਤ ਜ਼ਿਆਦਾ ਸਪੀਡ ਤੇ ਆ ਜੀ ਹਾਂਜੀ ਆ ਗੱਡੀ ਬਹੁਤ ਜ਼ਿਆਦਾ ਸਪੀਡ ਤੇ ਸਰ ਠੀਕ ਹੈ ਜੀ ਤੇ ਫਿਰ ਤੋਂ ਬਾਅਦ ਕੀ ਹੋਇਆ ਜਿਹੜਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋ ਗਿਆ ਇਹ ਬੰਦੇ ਇਹ ਬੰਦੇ ਡੋੜ ਗਏ ਜੀ ਗੱਡੀ ਵਾਲੇ ਬਾਹਰ ਕੱਢਦੇ ਇਹਨਾਂ ਨੇ ਤੜਾਤਾ ਜੀ ਬੋਲਦੇ ਨੇ ਹਾਂ ਜੀ ਇਹ ਅਗੇ ਗੱਡੀ ਵਾਲੇ ਬਾਹਰ ਨਿਕਲ ਗਏ ਇਹ ਸਾਈਡ ਤੇ ਚਲ ਗਏ ਜੀ ਚਲ ਗਏ ਸਾਈਡ ਤੇ ਜੀ ਤਾਂ ਬਾਅਦ ਚ ਇਹਨਾਂ ਨੇ ਆਪਾਂ ਆਪਣਾ ਬੰਦਿਆ ਦੇਖਦੇ ਆਪਾਂ ਬੰਦਾ ਚੱਕਦੇ ਆਪਾਂ ਦੇਖਦੇ ਪਿਆ ਤੇ ਗੱਡੀ ਆਈ ਆ ਉਹਨਾਂ ਨੇ ਬੰਦੇ ਵੀ ਸਾਡੇ ਨੂੰ ਨਹੀਂ ਚੱਕਿਆ ਸਾਡੇ ਬੰਦੇ ਨੂੰ ਵੀ ਨਹੀਂ ਦੇਖ ਰਿਹਾ ਤੇ ਸਾਡਾ ਬੰਦਾ ਤਾਂ ਚੱਕਣ ਉਹਨਾਂ ਨੇ ਗੱਡੀ ਆਈ ਸੀ 0 ਇਹ ਸੀ 307 ਜੀ ਨੜੇ ਨਮ ਨੜੇ ਨਮੇ ਗੱਡੀ ਦਾ ਨੰਬਰ ਦੀ ਜਿੱਥੇ ਬਿਠਾ ਕੇ ਬੰਦੇ ਨੂੰ ਲੈ ਕੇ ਜਾਣਾ ਕਿੱਧਰ ਲੈ ਕੇ ਜਾਣਾ ਚੱਲਿਆ ਜਿਹਦੇ ਮੁੰਡੇ ਨਾਲ ਐਕਸੀਡੈਂਟ ਹੋਇਆ ਉਹਦੇ ਹਾਲਾਤ ਕੀ ਹੈ ਇਸ ਵੇਲੇ ਜੀ ਖਤਮ ਆਜੀ ਇਸ ਵੇਲੇ ਖਤਮ ਹੋ ਗਿਆ ਉਸ ਵੇਲੇ ਹਾਂ ਜੀ ਕੀ ਨਾਮ ਪਵਨ ਸੁਖਵਿੰਦਰ ਸੁਖਵਿੰਦਰ ਉਹਦਾ ਕੱਚਾ ਨਾਮ ਦਾ ਪਵਨ ਆ ਜੀ ਪੱਕਾ ਨਾਂ ਸੁਖਵਿੰਦਰ ਸਿੰਘ ਆ ਜੀ ਉਹਦਾ ਹਾਂ ਜੀ ਮੇਰਾ ਨਾਮ ਨਿਸ਼ਾਨ ਮਸੀਹ ਹੈ ਮੇਰਾ ਜ਼ਿਲ੍ਹਾ ਹੈਗਾ ਇਹ ਬਟਾਲਾ ਪਿੰਡ ਧਿਆਨਪੁਰ ਕੋਟਲੀ ਠੀਕ ਆ ਜੀ ਮੈਂ ਇਧਰ ਉਸ ਹਿਆਰਪੁਰ ਲਾਉਂਦਾ ਸੀ ਸ਼ਾਇਦ ਕੋਈ ਕਿਤੇ ਮਾਲਪੁਰਾੜੀ ਸਾਈਡ ਜਾ ਰਿਹਾ ਸੀ ਹਾਂਜੀ ਮੈਂ ਇੱਧਰ ਗਰ ਸਿੰਘ ਕਰਾਣ ਨੂੰ ਜਾਂਦਾ ਸੀ ਹਾਂਜੀ ਇਹ ਇਧਰਾਂ ਜੀ ਮੈਂ ਆਪਣੀ ਸਾਈਡ ਆਉਂਦਿਆ ਜਿਹੜਾ ਬੀਜਾ ਗੱਡੀ ਵਾਲਾ ਸੀ ਉਹ ਸਪੀਡ 'ਚ ਆਉਂਦਿਆ ਸੀ ਉਹਨੇ ਆ ਕੇ ਉਹ ਛੈਡ ਮਾਰੀ ਮੈਨੂੰ ਡਰਾਈਵਰ ਜਿਹੜਾ ਆ ਕੇ ਠੀਕ ਆ ਜੀ ਮੇਰੀ ਗੱਡੀ ਪੂਰੀ ਮੈਂ ਥੱਲੇ ਲਾ ਲਈ ਗੱਡੀ ਆਪਣੀ ਠੀਕ ਆ ਜੀ ਜਦੋਂ ਵੱਜੀ ਆ ਮੇਰੀ ਗੱਡੀ ਘੁੰਮ ਕੇ ਫੇਰ ਹਾਰਪੁਰਾ ਨੂੰ ਗਈ ਹਾਂਜੀ ਕਿੰਨੇ ਵਜੇ ਦਾ ਬੱਕਿਆ ਇਹ ਹੁਣ ਆ 7:00 ਦੇ ਟਾਈਮ 'ਚ ਨਾਮ ਕੀ ਹੈ ਮੇਰਾ ਨਾਮ ਨਿਸ਼ਾਨ ਮਸੀਹ ਹੈ ਪਿਤਾ ਦਾ ਨਾਮ ਹੈ ਬਲਵਿੰਦਰ ਗਿੱਲ ਇਸ ਸਵੇਰੇ ਵੀਕਲ ਸੀਗਾ ਜੀ ਇੱਕ ਇੱਕ ਕਾਰ ਆ ਰਹੀ ਸੀ ਕਿ ਇਧਰੋਂ ਆਨੰਦਪੁਰ ਸਾਹਿਬ ਤੋਂ ਇੱਕ ਕਾਰ ਇਧਰੋਂ ਜਾ ਰਹੀ ਸੀ ਤੇ ਦੋਨੇ ਵੀਕਲ ਮੇਰਾ ਖਿਆਲ ਜਿਹੜਾ ਆਨੰਦਪੁਰ ਸਾਹਿਬ ਵੱਲੋਂ ਕਾਰ ਵਾਲਾ ਇਹ ਵੀਕਲ ਹੈਗਾ ਜੀ ਬਰੀਜਾ ਕਾਰ ਆ ਜੀ ਸ਼ਾਇਦ ਇਹਨੂੰ ਚਾਹ ਨੀਂਦ ਆ ਗਈ ਇਹਨੂੰ ਆਲਟ ਸਾਈਡ ਲਾ ਕੇ ਇਧਰਲੇ ਪਾਸੇ ਇਹ ਮੋਟਰਸਾਈਕਲ ਦੇ ਵਿੱਚ ਮਰਿਆ ਜੀ ਤੇ ਨਾਲ ਕਾਰ ਦੇ ਵਿੱਚ ਮਰਿਆ ਉਹ ਕਾਰ ਵੀ ਡੈਮੇਜ ਹੋਈ ਆ ਤੇ ਇਹ ਮੁੰਡਾ ਸੀ ਇਹਦੀ ਉਮਰ ਕੋਈ 30 33 34 ਸਾਲ ਹੈਗੀ ਆ ਤੇ ਇਹਦੀ ਮੌਕੇ ਦੇ ਉੱਤੇ ਜਿਹੜੀ ਆ ਡੈਥ ਹੋ ਗਈ ਆ ਅਸੀਂ ਜਿਹੜਾ ਮੁੰਡਾ ਆ ਉਹ ਰੌਂਡ ਅਪ ਕਰ ਲਿਆ ਥਾਣੇ ਆ ਗਿਆ ਜੀ ਤੇ ਐਫ ਆਈ ਆਰ ਦਰਜ ਕਰਕੇ ਕਾਨੂੰਨੀ ਕਾਰਵਾਈ ਕਰ ਰਹੇ ਆ ਜੀ ਧੰਨਵਾਦ ਜੀ